ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਨੂੰ 6 ਐਨੀਮਲ ਦਿਖਾਵਾਂਗੇ ਜੀ। ਦੋ ਤਾਂ ਸੂਏ ਸਵਾਏ ਆ ਜੀ, ਚਾਰ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 94640 28356 ਜੀ।
ਠੀਕ ਆ ਬਾਈ, ਅੱਜ ਫਿਰ ਕਿੰਨੇ ਨਗ ਆ ਜੀ?
ਅੱਜ ਜੀ 6 ਨਗ ਆ, ਦੋ ਸੂਈਆਂ ਜੀ, ਚਾਰ ਗੱਭਣਾਂ ਜੀ।
ਠੀਕ ਆ ਜੀ। ਚਾਰ ਗੱਭਣ। ਚਿੱਟੀ ਕਬੂਤਰੀ ਤੋਂ ਹੀ ਕਰਦੇ ਆ ਜੀ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ ਚਿੱਟੀ ਗਾਂ ਦੀ, ਰਹਿ ਗਈ ਸੀ ਉਹ।
ਵਿਕ ਗਈ ਵੀਰ ਜੀ, ਦੋ ਵਿਕੀਆਂ, ਉਹਦੇ ਨਾਲ ਹੀ ਇੱਕ ਘਰ ਹੀ ਲੈ ਕੇ ਗਿਆ।
ਠੀਕ ਆ ਜੀ।
ਬਹੁਤ ਫੋਨ ਆਏ ਭੈਣ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਤੇ ਮਾਲਕਾਂ ਨੇ ਦੱਸਿਆ ਦੂਜਾ ਸੂਆ ਸੂਣੀ ਆ।
ਦਿਨ ਕਿੰਨੇ ਲੈਂਦੇ?
ਇੱਕ ਹਫ਼ਤਾ ਖੁੱਲਾ ਲੈ ਜੂ ਜੀ।
ਖੁੱਲਾ ਹੀ ਲੈ ਜੀ।
ਹਾਂ, ਪੂਰਾ ਲੈ ਜੂ, ਹੋ ਸਕਦਾ ਉੱਤੇ ਵੀ ਇੱਕ ਦੋ ਦਿਨ ਲੈ ਜੇ।
ਪਹਿਲੇ ਸੂਏ ਦਾ ਰਿਕਾਰਡ ਜੀ?
ਵੀਰੇ ਉਹਨਾਂ ਨੇ ਦੱਸਿਆ 16-17 ਕਿਲੋ ਚੋਇਆ।
ਚੋਇਆ ਵਾ।
ਜਿੱਡੀ ਵਹਿੜ ਆ, ਹੋ ਸਕਦਾ ਚੋਇਆ ਵੀ ਹੋਵੇ।
ਠੀਕ ਆ ਜੀ।
ਬਾਕੀ ਜੀ ਸੇਵਾ ਦਾ ਹੁੰਦਾ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ। ਲਓ ਜੀ, ਸੂਆ ਦੂਜਾ, ਬਰੀਡ ਵਾਈਜ਼ ਅੰਤ ਕੋਈ ਨਹੀਂ, ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ ਜੀ, ਕਿਉਂਕਿ ਜਿਹੜੇ ਦਿਨ ਹੁੰਦੇ ਆ ਜਿਵੇਂ ਮਾਲਕਾਂ ਨੇ ਦੱਸਤਾ, ਬਾਈ ਕਹਿੰਦਾ ਉਵੇਂ ਆਪਾਂ ਦੱਸ ਦਿੰਦੇ ਆ ਜੀ। ਬਾਕੀ ਕੱਲੀ ਕੱਚੀ ਕੱਚੀ ਹੈ ਜੀ, ਹਫ਼ਤੇ ਤੋਂ 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਰੰਗ ਰੂਪ ਦੀ ਪੂਰੀ ਚੰਗੀ ਆ। ਮੋੜ ਲਿਆਈ ਵੀਰੇ, ਫੇਸ ਕੁਆਲਿਟੀ ਬਹੁਤ ਸੋਹਣੀ ਆ ਵੀਰੇ ਇਹਦੀ।
ਬਾਹਲੀ ਕੁਆਲਿਟੀ ਵਧੀਆ ਵੀਰੇ, ਦੇਖੋ।
ਪੂਰੀ ਟੌਪ ਕੁਆਲਿਟੀ।
ਹਾਂ ਵੀਰ ਜੀ, ਜਿਸ ਹਿਸਾਬ ਨਾਲ ਨਹੀਂ ਗਰਮੀ ਹੈ ਵੀਰੇ, ਪਕਾਉਣ ਨੂੰ ਤਾਂ ਸੇਵਾ ਦੇ ਹਿਸਾਬ ਨਾਲ 20 ਕਿਲੋ ਵੀ ਪਾਜੂ, ਪਰ 17-18 ਕਿਲੋ ਵੀ ਬਹੁਤ ਹੁੰਦਾ ਵੀਰੇ।
ਕਿੰਨਾ ਕੁ ਪਾਜੂ ਬਾਈ ਦੁੱਧ ਹੈ ਠੀਕ ਹੈ ਜੀ। 17-18 ਕਿਲੋ ਸਹੀ ਗੱਲ ਬਹੁਤ ਹੁੰਦਾ ਜੀ। ਥਣਾ ਦੇ ਠੀਕ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ।
ਬਾਕੀ ਗਰਮੀ ਥੋੜੀ ਜ਼ਿਆਦਾ ਹੀ ਪੈ ਰਹੀ ਆ।
ਬਾਕੀ ਵੀਰੇ ਗਾਂ ਜੇ ਮੌਸਮ ਠੰਡਾ ਹੋ ਗਿਆ, ਗਾਂ ਵੱਧ ਜਾਂਦੀਆਂ ਕਰਮਾਂ ਵਾਲੀਆਂ ਇਹ।
ਹਾਂਜੀ ਹਾਂਜੀ, ਉਵੇਂ ਚੰਗੀ ਵੱਛੀ ਹੈ ਪੂਰੀ ਐਨ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਸਹੀ ਗੱਲ ਆ ਜੀ। ਬਹੁਤ ਪਈਆਂ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਆਪਾਂ ਲੈਣ ਦੇਣ ਹੀ ਕਰਨਾ, ਇਹ 52,000 ਦੀ ਵੱਛੀ ਦਵਾਂਗੇ।
ਠੀਕ ਹੈ ਜੀ, ਲੈਣ ਦੇਣ।
ਹਾਂ, ਇਹ ਜੋ ਛੋੜ ਹੀ ਹੋਊਗੀ, ਮੰਗਣ ਨੂੰ ਭਲਾ 60 ਮੰਗ ਲਾ, 65 ਮੰਗ ਲਾ, ਉਹਦਾ ਫਾਇਦਾ ਨਹੀਂ ਕੋਈ, ਮਗਰ ਥੱਲੇ ਨੂੰ ਤੁਰੇ ਆਵਾਂਗੇ, 52,000 ਦੀ ਵੱਛੀ ਦੇ ਦਾਂਗੇ।
52। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ। ਜਿੱਦੇ ਤਿਆਰ ਹੋ ਗਈ ਉਹਦੇ ਮੁੱਲ ਫਿਰ ਹੋਰ ਹੋਣਾ ਜੀ।
ਉਦੋਂ ਫਿਰ ਵੀਰੇ ਹੋਰ ਹਿਸਾਬ ਨਾਲ ਆਊਗਾ ਮੁੱਲ, ਕਿਉਂਕਿ ਆਪਾਂ ਸੇਵਾ ਕਰਨੀ ਆ, ਚਲੋ ਆਪਾਂ ਜਾਇਜ਼ ਮੁੱਲ।
ਸਹੀ ਗੱਲ ਆ ਜੀ। ਸਾਂਭਣੀ ਆ, 10 ਦਿਨ ਸਾਂਭਣੀ ਆ, ਉਹਦਾ ਤਾਂ ਚਲੋ ਲੈਣਾ ਹੀ ਹੁੰਦਾ ਬੰਦੇ ਨੇ।
ਹਾਂਜੀ ਹਾਂਜੀ
ਤੇ ਬਾਕੀ ਜੇ ਬੱਚਾ ਵੱਛੀ ਦੇਗੀ ਤਾਂ ਬਾਈ ਵੈਸੇ ਹੀ ਵੱਧ ਜਾਣੇ, ਕਿਉਂਕਿ ਕਿਉਂਕਿ ਵੱਛੀ ਵੀ ਟੌਪ ਦੀ ਦੇਣੀ ਹੈ।
ਹਾਂਜੀ ਹਾਂਜੀ, ਫਿਰ ਉਦੋਂ ਥੋੜਾ ਹੋ ਜਾਂਦਾ ਜੀ। ਹਾਂਜੀ ਹਾਂਜੀ, ਚੰਗੀ ਆ ਵੱਛੀ ਵੀਰੇ ਜਿੰਨੀ ਵੀ ਹੈਗੀ ਆਪਦੇ ਹਿਸਾਬ ਨਾਲ, ਥਣ ਥੁਣ, ਬਾਕੀ ਥਣ ਦੀ ਮੇਨ ਚੀਜ਼ ਹੁੰਦੀ ਆ ਤੇ ਫੇਸ ਫੂਸ ਕੁਆਲਿਟੀ ਵੀ ਹੁੰਦੀ ਆ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜੇ ਸੂਏ ਸੂਣੀ ਆ, ਐਵੇਂ ਆਪਾਂ ਦੂਜੇ ਕਹੀ ਜਾਈਏ, ਉਹਨਾਂ ਨੇ ਦੱਸਿਆ ਸੀਗਾ 22-23 ਲੀਟਰ ਚੋਇਆ ਮਾਲਕਾਂ ਨੇ।
ਠੀਕ ਹੈ ਜੀ, ਠੀਕ ਆ ਜੀ। ਠੀਕ ਆ ਜੀ।
ਜਿਸ ਹਿਸਾਬ ਨਾਲ ਵਹਿੜ ਆ ਬਾਈ ਚੋਇਆ ਵੀ ਹੋਊਗਾ।
ਠੀਕ ਆ ਬਾਈ।
ਤੇ ਬਾਕੀ ਜੀ ਦੁੱਧ ਸੇਵਾ ਦਾ।
ਦੁੱਧ ਸੇਵਾ। ਦਿਨ ਕਿੰਨੇ ਲੈਂਦੀ ਹੈ ਜੀ?
ਇਹ ਦਿਨ ਜੀ 5-4 ਲਊਗੀ।
ਤੋਰ ਕੇ ਦਿਖਾ ਦੇ। ਵੱਡੀ ਆ ਵੈੜ, ਕੱਦ ਕਾਠ ਵਾਲੀ, ਸੂਆ ਬਾਈ ਤੀਜਾ ਦੱਸਦਾ, ਦੂਜੇ ਸੂਏ ਬਾਈ ਦੱਸਦਾ ਕਿ 22-23 ਲੀਟਰ ਚੋਇਆ, ਚੋਇਆ ਹੋ ਵੀ ਹੋਊਗਾ, ਕੋਈ ਵੱਡੀ ਗੱਲ ਨਹੀਂ ਜੀ। ਕੱਦ ਕਾਠ ਚੰਗਾ, ਵਜਨ ਚੰਗਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ। 5-4 ਦਿਨ ਹਜੇ ਲੈ ਜੂਗੀ ਜੀ। 5-4 ਦਿਨਾਂ ਤੱਕ ਤਾਂ ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ ਜੀ। ਆਹ ਬੈਕ ਸਾਈਡ ਤੇ ਮਾੜੀਆਂ ਜਾਂ ਬੂਬੀਆਂ ਜਾਂ ਵੈਸੇ ਹੀ ਆ ਜੀ।
ਨਹੀਂ, ਉਹਦਾ ਕੋਈ ਨਹੀਂ ਵੀਰੇ ਹੈਗਾ ਕੋਈ। ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਜਿੱਥੇ ਯਾਰ ਖੜਾ ਲਾ, ਕੋਈ ਇਹੋ ਜਿਹੀ ਗੱਲ ਕੋਈ ਲੈ।
ਠੀਕ ਆ ਜੀ। ਲੈ ਚੈੱਕ ਕਰੋ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਠੰਡੀ ਸੀਲ ਪੂਰੀ।
ਥਣ ਥੁਣ ਬਹੁਤ ਵਧੀਆ ਲੱਗਾ ਲੈ।
ਥੋੜਾ ਕੈਮਰੇ ਤੋਂ ਡਰਦਾ ਜੀ ਬਸ।
ਉਹ ਥੋੜਾ ਕਰਦੀ ਆ, ਨਹੀਂ ਉਵੇਂ ਜਮਾਂ ਹੀ ਨਹੀਂ ਭੋਰਾ ਵੀ ਯਾਰ।
ਸਹੀ ਗੱਲ ਆ ਜੀ। ਇਹਦੀ ਫਿਰ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਇਹ ਕਿ ਨਹੀਂ, ਜਿਵੇਂ ਆਪਾਂ ਜਿੰਨਾ ਮਰਜ਼ੀ ਮੁੱਲ ਕਰ ਲਈਏ ਵੀਰੇ, ਇਹ 55,000 ਦੀ ਵੱਛੀ ਦੇ ਦਾਂਗੇ।
ਠੀਕ ਆ ਜੀ। ਠੀਕ ਆ ਜੀ। ਜੇ ਜੋੜਾ ਲੈ ਜੇ ਬਾਈ ਕੋਈ?
ਕੋਈ ਨਹੀਂ, ਮਾਨਤਾਨ ਵੀਰੇ ਖੁੱਲਾ ਕਰ ਦਾਂਗੇ ਵਿੱਚੋਂ, ਕੋਈ ਗੱਲ ਨਹੀਂ ਇਹ।
ਠੀਕ ਆ ਜੀ। 55,000 ਦੀ ਬਾਈ ਕਹਿੰਦਾ ਇਹ ਵੈੜ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਉਹਦੇ ਚੋਂ ਖੁੱਲਾ ਹੋ ਜੂਗਾ।
ਹਜੇ ਢਿੱਲਾਂ ਹੈਗੀਆਂ ਹਜੇ ਲੈ।
ਠੰਡੀ ਸੀਲ ਪੂਰੀ ਆ, ਢਿੱਲਾ ਹੈਗੀਆਂ।
ਹਾਂ ਹਜੇ।
ਬਾਕੀ ਬਾਈ ਇਹ ਕਰਮ ਵਾਲੀਆਂ ਮੌਕੇ ਤੇ ਜਮਾ ਫੁੱਲ ਹੀ ਭਰ ਜਾਣਾ ਹਵਾਨਾ ਇਹਨਾਂ ਨੇ।
ਹਾਂ, ਬਾਕੀ ਥਣ ਥੁਣ ਦੂਜਾ ਬਰਾੜ ਦਿਖਾ ਦੇ, ਬਹੁਤ ਵਧੀਆ ਲੱਗਾ ਥਣ।
ਸਹੀ ਗੱਲ ਹੈ ਜੀ।
ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਇਹੀ ਚੀਜ਼ ਹੁੰਦੀ ਮੇਨ ਦਾ।
ਚੈੱਕ ਕਰੋ ਜੀ, ਥਣ ਕੱਲਾ ਕੱਲਾ ਨਿਖੜਮਾ।
ਕਿੰਨਾ ਵਧੀਆ ਥਣ ਲੱਗਾ ਲੈ, ਬਹੁਤ ਵਧੀਆ ਥਣ।
55,000 ਡਿਮਾਂਡ ਆ, ਬਾਕੀ ਲੈਸ ਹੋ ਜੂ। ਅੱਗੇ ਵੀਰੇ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪੰਜਾਬ ਵਾਲੀ ਜਰਸੀ ਹੈਗੀ।
ਠੀਕ ਆ ਜੀ।
ਇਹ ਦੂਜਾ ਸੂਆ ਸੂਣੀ, ਮੂੰਹ 6 ਦੰਦ ਆ, 6 ਦੰਦ ਆ ਜੀ।
ਮੂੰਹ ਤੋਂ ਛੇ ਦੰਦ ਆ। ਠੀਕ ਆ ਬਾਈ। ਦਿਨ ਕਿੰਨੇ ਲੈਂਦੀ ਹੈ ਜੀ?
ਇੱਕ ਹਫ਼ਤਾ ਖੁੱਲਾ ਲੈ ਜੂ ਵੀਰੇ।
ਇੱਕ ਹਫ਼ਤਾ ਖੁੱਲਾ ਲੈ ਜੂ।
ਹਾਂਜੀ, ਜਮਾਂ ਓਕੇ ਯਾਰ, ਠੰਡੀ ਸੀਲ ਆ, ਕੋਈ ਇਹੋ ਜੀ ਗੱਲ ਨਹੀਂ ਵੀਰੇ।
ਥਣਾਂ ਦੀ ਓਕੇ ਆ ਜੀ?
ਲੈ ਜਿਵੇਂ ਮਰਜੀ ਕੋਈ ਥਣ ਥੁਣ ਦੇਖ ਕਿੰਨਾ ਵਧੀਆ ਲੱਗਾ ਬਰਾੜਾ।
ਠੀਕ ਆ ਜੀ। ਠੀਕ ਆ ਜੀ।
ਮੇਨ ਥਣਾਂ ਦਾ ਹੀ ਹੁੰਦਾ ਜਾਨਵਰ
ਠੰਡੀ ਸੀਲ, ਜਿਵੇਂ ਮਰਜ਼ੀ ਕੋਈ ਲਈ ਫਿਰ।
ਯਾਰ। ਬਰਫ ਆ ਵੀਰੇ ਜਮਾਂ।
ਤੋਰ ਕੇ ਦਿਖਾ ਦੇ ਜੀ। ਸੂਆ ਦੂਜਾ, ਦਿਨ ਬਈ ਐ ਹੋ ਜਾਂਦਾ ਕਈ ਵਾਰ 2-4 ਦਿਨ ਪਸ਼ੂ ਵੱਧ ਵੀ ਲਿਜਾ ਸਕਦਾ।
ਕਈ ਵਾਰ ਵੀਰੇ ਗਰਮੀ ਆ, ਵੱਧ ਵੀ ਲੈ ਜਾਂਦਾ, ਕਈ ਵਾਰ ਘੱਟ ਵੀ ਲੈ ਜਾਂਦਾ 2-4 ਦਿਨ।
ਸਹੀ ਗੱਲ ਹੈ ਜੀ। ਗਰਮੀ ਦਾ ਟਾਈਮ ਆ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ ਜੀ, ਸੋਹਣਾ ਹਵਾਨਾ, ਵਲ ਢਿੱਲਾਂ ਬਹੁਤ ਪਈਆਂ ਨੇ ਜੀ। ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਜਰਸੀ ਆ, ਵੱਡੀ ਜਰਸੀ ਆ ਜਾਂਦੀ, ਰੰਗ ਦਾ ਕੌਫੀ ਆ ਜਾਂਦਾ ਜੀ, ਕੌਫੀ ਕਲਰ 'ਚ, ਪਰ ਵੱਡੀ ਆ, ਕੋਈ ਛੋਟੀ ਨਾ ਸਮਝੋ ਜੀ। ਦਿਨ ਲੈ ਜੂਗੀ, ਉਦੋਂ ਤੱਕ ਤਾਂ ਸ਼ਾਨਦਾਰ ਹਵਾਨਾ ਤਿਆਰ ਕਰੂਗੀ।
ਮੈਂ ਭਰ ਜਾਣਾ ਯਾਰ। ਉਹ ਦੱਸਦੇ ਬਾਈ ਹੋਣੀ, ਆਪਾਂ ਇੱਥੋਂ ਲੋਕਲ ਹੀ ਲਈ ਆ ਆਪਣੇ ਲੋਹਗੜ੍ਹੋਂ।
ਠੀਕ ਆ ਜੀ।
ਉਹ ਦੱਸਦੇ ਸੀ, ਉਹ ਕਹਿੰਦੇ ਬਾਈ ਜੀ ਇਹ ਤਾਂ ਤੁਰ ਨਹੀਂ ਹੁੰਦਾ।
ਠੀਕ ਆ ਜੀ। ਠੀਕ ਆ ਜੀ।
ਬਾਕੀ ਜੀ ਅਗਲੇ ਦਾ ਸੇਵਾ ਹੁੰਦੀ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਸਹੀ ਗੱਲ ਆ ਜੀ, ਬਾਕੀ ਸੇਵਾ ਦਾ ਹੁੰਦਾ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ?
ਇਹ ਯਾਰ ਮੰਗਣ ਵਾਲਾ ਜਿੰਨਾ ਮਰਜ਼ੀ ਮੰਗ ਲਾ, 55,000 ਦੀ ਵੱਛੀ ਦੇ ਦਾਂਗੇ ਜੀ।
ਠੀਕ ਆ ਜੀ। 55,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਡਿਮਾਂਡ ਕਰਾਉਣ ਨੂੰ ਜਿੰਨੇ ਮਰਜ਼ੀ ਕਰਾ ਲਓ।
ਬਰਾੜ ਢਿੱਲ ਦੇਖ ਕੇ ਨਹੀਂ ਲੈ ਲੈ।
ਲਓ ਜੀ, ਚੱਲ ਆ ਸਾਰੀਆਂ ਕੱਢ ਕੇ ਸੂਣਾ ਜੀ।
ਬਾਕੀ ਆਹ ਥਣ ਥੁਣ ਯਾਰ, ਇਹੋ ਜਿਹਾ ਥਣ ਕਿੱਥੇ ਮਿਲਦਾ ਯਾਰ, ਬੜੀ ਵਧੀਆ ਚੀਜ਼ ਹੈ ਲੈ।
ਸਹੀ ਗੱਲ ਹੈ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਅੱਗੇ ਵੀਰੇ 4 ਨੰਬਰ ਆ ਗਈ, ਇਹਦੀ ਕੀ ਡਿਮਾਂਡ ਸੀਗੀ ਜੀ ਬਿਆਰ ਜਰਸੀ ਦੀ?
ਇਹਦਾ 55,000 ਆ ਜੀ।
ਇਹਦਾ ਵੀ 55,000, 2 ਨੰਬਰ ਦਾ ਵੀ 55,000।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ 4 ਨੰਬਰ ਵੀਰੇ।
ਇਹ ਦੂਜਾ ਸੂਆ ਸੂਣੀ ਹੈ ਜੀ।
ਠੀਕ ਹੈ ਜੀ।
ਇਹ ਲੈ ਜੂ ਜੀ, 10 ਦਿਨ ਹੀ ਲੈ ਜੂ ਮੰਨ ਕੇ ਚੱਲ।
10 ਦਿਨ ਲੈ ਜੂਗੀ।
ਹਾਂਜੀ,
ਠੀਕ ਆ ਬਾਈ। ਥਣਾਂ ਦੀ ਓਕੇ ਆ ਜੀ?
ਜਮਾ ਓਕੇ ਜੀ, ਅਜੇ ਸਹਿ ਹੀ ਆਉਂਦਾ।
ਕਿੰਨਾ ਕੁ ਬਾਜੀ ਦੁੱਧ ਜੀ?
ਵੀਰੇ ਜੈਸਾ ਹਿਸਾਬ ਨਾਲ ਵੱਛੀ ਹੈ, ਕੱਦ ਦਰਮਿਆਨਾ ਇਹਦਾ, ਆਪਾਂ ਬਾਹਲਾ ਨਹੀਂ ਕਹਿੰਦੇ, 15-16 ਕਿਲੋ ਦੇ ਦੂਗੀ।
ਤੇ ਕੱਦ ਦਰਮਿਆਨਾ ਜੀ। ਠੀਕ ਹੈ ਜੀ।
ਤਾਂ ਐਵੇਂ ਬਾਪਾ ਕਹੀਏ ਜੇ 18-20 ਕਿਲੋ ਦਊਗੀ, ਆਪਾਂ ਤਾਂ ਝੂਠ ਨਹੀਂ ਵੱਜਦਾ। ਉਹਨਾਂ ਨੇ 13-14 ਕਿਲੋ ਕਿਹਾ ਸੀਗਾ, ਤੇ ਆਪਾਂ ਮੰਨ ਲਓ ਵੀ 14-15 ਕਿਲੋ ਬਾ ਇੰਨਾ ਕੀ ਇਹਨੇ ਦੇਣਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮਾੜੇ ਮਾੜੇ ਸਿੰਗਾ ਮਾਰਦੀ ਮੋਦੀ ਲਾਣੀ।
ਨਾ ਨਾ ਵੀਰੇ, ਜਿਵੇਂ ਮਰਜ਼ੀ ਦਾ ਆਪਣਾ ਜੱਫੀ ਪਾਈ ਆ ਯਾਰ, ਇਹੋ ਜਿਹੀ ਨੀ ਗੱਲ ਕੋਈ।
ਠੀਕ ਹੈ ਜੀ। ਦਿਨ ਜ਼ਰੂਰ ਲੈ ਜੂਗੀ ਜੀ। ਹਾਈਟ ਪਹਿਲਾਂ ਹੀ ਦੱਸ ਦਿੰਨੇ ਆ, ਨਾਰਮਲ ਆ, ਪਰ ਸੰਭੀ ਭਲੀ ਚੰਗੀ ਆ, ਰਾਜੀ ਚੰਗੀ ਆ ਜੀ।
ਹਾਂਜੀ ਹਾਂਜੀ। ਬਾਕੀ ਥਣ ਥੁਣ ਬਰਾੜ ਬਹੁਤ ਵਧੀਆ ਲੱਗਾ।
ਸਹੀ ਗੱਲ ਆ ਜੀ। ਲੈ ਚੱਲੀ ਵੀਰ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਾਈਟ ਜ਼ਰੂਰ ਨਾਰਮਲ ਆ ਜਾਂਦੀ, ਪਰ ਵਜਨ ਵਜੂਦ ਚੰਗਾ। ਬਾਈ ਦੱਸਦਾ ਕਿ 14-15 ਕਿਲੋ ਦੁੱਧ ਪਾ ਜੂਗੀ, ਹੱਕ ਵੀ ਆ ਵੀਰੇ ਪਾਉਣ ਦਾ, ਇੰਨਾ ਦੁੱਧ ਕੋਈ ਬਾਹਲਾ ਨਹੀਂ ਜੀ ਇਹਨੂੰ। ਸੋਹਣਾ ਗੁਲਾਬੀ ਥਣ ਆ ਜੀ, ਕੱਚੀ ਜ਼ਰੂਰ ਆ, ਜੱਜਮੈਂਟ ਉਹ ਹਿਸਾਬ ਨਾਲ ਲਿਓ। ਜੇ ਜਮਾ ਬਾਈ ਤਿਆਰ ਦੀ ਵੀਡੀਓ ਪਾਈ ਹੁੰਦੀ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਹੋਣਾ।
ਫੇਰ ਯਾਰ ਟੌਪ ਹੋਣਾ ਸੀ, ਫਸੀ ਹੋਣੀ ਸੀ, ਖੜੀ ਹੋਣੀ।
ਸਹੀ ਗੱਲ ਹੈ ਜੀ, ਟੌਪ ਦਾ ਹਵਾਨਾ ਤਿਆਰ ਕੀਤਾ ਹੋਣਾ ਜੀ।
ਹੁਣ ਆਪਾਂ ਰੇਟ ਵੀ ਉਹੋ ਜਿਹਾ ਹੀ ਕਰਨਾ, ਜੇ ਕੱਚੀ ਦਾ ਫਿਰ ਕੱਚਾ ਹੀ ਕਰਨਾ ਰੇਟ।
ਠੀਕ ਹੈ ਜੀ। ਇਹਦੀ ਫਿਰ ਕੀ ਡਿਮਾਂਡ ਆ ਜੀ?
ਇਹ 42,000 ਦੀ ਵੱਛੀ ਦੇ ਦੇਣੀ ਵੀਰੇ।
ਠੀਕ ਹੈ ਜੀ। ਇਹ ਬਾਈ ਦੱਸਦਾ 42,000 ਦੀ ਵੱਛੀ ਦੇ ਦਾਂਗੇ ਜੀ। ਜਿਹਨੂੰ ਇਹ ਪਸੰਦ ਆਉਂਦੀ ਆ ਕਨੈਕਟ ਕਰ ਸਕਦੇ ਆ। ਦੋ ਨਗ ਬਾਈ ਕੋਲ ਸੂਏ ਸਵਾਏ ਆ, ਜੇ ਸੂਏ ਸਵਾਏ ਨਾ ਕਿਸੇ ਨੂੰ ਪਸੰਦ ਆਉਂਦੇ ਆ ਤਾਂ ਉਹ ਵੀ ਬਾਈ ਨਾਲ ਕਨੈਕਟ ਕਰ ਸਕਦਾ। ਅੱਗੇ ਵੀਰੇ ਨੰਬਰ ਆ ਗਿਆ 5 ਜੀ, ਇਹਦੀ ਕੀ ਡਿਟੇਲ ਹੈ?
ਇਹ ਸੂਈ ਹੈ ਜੀ, 15 ਕੁ ਦਿਨਾਂ ਦੀ ਸੂਈ ਆ।
ਬੱਚਾ ਕੀ ਹੈ ਜੀ?
ਵੱਛਾ ਜੀ, ਵੱਛਾ।
ਠੀਕ ਹੈ। ਕਿੰਨਾ ਦੁੱਧ ਤਿਆਰ ਹੈ?
ਵੀਰੇ ਦੁੱਧ ਤਾਂ ਸੀਗਾ 14 ਕਿਲੋ, ਗਰਮੀ ਆ, 12 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ। ਕਰ ਸੂਆ ਕਿੰਨਵਾਂ ਸੂਈ ਹੈ ਜੀ?
ਵੀਰੇ ਉਹਨਾਂ ਨੇ ਕਿਹਾ ਸੀ ਦੂਜਾ ਹੋ ਸਕਦਾ, ਤੀਜਾ ਹੋਵੇ।
ਠੀਕ ਹੈ ਜੀ।
ਐਵੇਂ ਆਪਾਂ ਮੈਂ ਕਹਿੰਦਾ ਯਾਰ ਚਾਰ ਵਾਰੀ ਚੋ ਲੇ ਵੀਰੇ, 4 ਦਿਨ ਭਣਾ ਚੋ ਲੇ ਮੇਰੇ ਨੂੰ।
12 ਕਿਲੋ ਜੋਕ ਕੇ ਲੈ ਜੇ। ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਹੈ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ। 15 ਦਿਨਾਂ ਦੀ ਸੂਈ ਆ, ਬੱਚਾ ਮਗਰ ਆ ਜਾਂਦਾ ਜੀ ਬੱਚਾ। ਦੁੱਧ ਬਾਈ ਦੱਸਦਾ 14 ਕਿਲੋ ਸੀਗਾ ਜੀ, ਤੇ ਪਰ ਤੁਹਾਨੂੰ ਪਤਾ ਹੀ ਆ ਗਰਮੀ ਜ਼ਿਆਦਾ ਜੀ, ਤੇ 12 ਕਿਲੋ ਬਾਈ ਕਹਿੰਦਾ ਜੋਕ ਕੇ ਲੈ ਜਾਓ, ਤਸੱਲੀ ਤੁਸੀਂ ਕਰਨੀ ਆ। 2 ਟਾਈਮ ਚੋ ਲਿਓ, 4 ਚੋ ਲਿਓ ਤੇ ਚਾਹੇ 6 ਚੋ ਲਿਓ, ਤਸੱਲੀ ਆ ਕੇ ਕੋਈ ਵੀ ਵੀਰ ਕਰ ਸਕਦਾ ਜੀ।
ਬਈ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ 11 ਦੀ ਗਾਰੰਟੀ ਹੋਊਗੀ ਆਪਣੀ ਯਾਰ।
ਠੀਕ ਆ ਜੀ।
ਕੋਈ ਨੀ, ਕਈ ਵਾਰ ਹੁੰਦਾ ਵਾ ਵੀ।
ਹੋ ਜਾਂਦਾ 19 21 ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਜੀ।
ਅੱਜ
ਬੱਚਾ ਮਗਰ ਵੱਛਾ ਆ ਜਾਂਦਾ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਲੈਣ ਦੇਣ ਵਾਲਾ ਹੀ ਹੋਣਾ ਤੇ 100 ਰੁਪਇਆ ਛੋੜ ਹੋਣੀ, 40,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਜਮਾ ਛੋਟਾ ਜੀ।
ਨੈਟ ਤੇ 100 ਦੀ 100 ਰੁਪਇਆ ਹੋਣੀ ਐ ਐਵੇਂ।
ਠੀਕ ਹੈ ਜੀ।
ਹਾਂਜੀ।
40,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਆ ਵੀਰੇ ਬੰਦ ਹੀ ਬੱਚਾ ਖੁੱਲ ਗਿਆ ਜੀ, ਚਲੋ ਕੋਈ ਗੱਲ ਨੀ।
ਬੱਚਾ ਚੱਲ ਕੋਈ।
ਹਾਂ, ਬੰਨ ਦਿਓ ਰੱਸੇ ਨਾਲ।
ਉਹ ਗਲ ਕੇ ਲੁਹਾ ਗਿਆ।
ਇਹ ਹਾਂਜੀ, ਤੇ ਇਹ ਵੀਰੇ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੱਛੀ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਹਫਤਾ ਹੋ ਗਿਆ ਜੀ, ਮੈਲੇ ਤੇ ਚੱਲ ਪਈ।
ਠੀਕ ਆ ਜੀ।
ਅੱਜ ਹੀ ਚੱਲੀ ਮੈਲੇ ਤੇ।
ਬੱਚਾ ਕੀ ਹੈ ਜੀ?
ਵੱਛਾ ਜੀ, ਵੱਛਾ।
ਠੀਕ ਆ ਬਾਈ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਜੀ ਹੋਊ ਤਾਂ 13-14 ਕਿਲੋ, ਆਪਾਂ 11-12 ਦੇ ਵਿੱਚ ਹੀ ਰੱਖੋ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਕਿਉਂਕਿ ਗਰਮੀ ਹੈ ਯਾਰ, ਕਈ ਵਾਰ ਅਪ ਡਾਊਨ ਹੋਈ ਜਾਂਦਾ, ਫਿਰ ਅਗਲਾ ਕਹਿੰਦਾ ਯਾਰ ਤੁਸੀਂ 14 ਕਿਹਾ ਸੀਗਾ।
ਸਹੀ, ਠੰਡੀ ਸੀਲ ਪੂਰੀ ਹੈ ਜੀ?
ਪੂਰੀ ਠੰਡੀ ਸੀਲ ਯਾਰ, ਜਿਵੇਂ ਮਰਜ਼ੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਗੀ, ਜਿਵੇਂ ਮਰਜ਼ੀ ਹੱਥ ਲਾਈ ਜਾ, ਕੋਈ ਵਾਸਤਾ ਹੀ ਨਹੀਂ ਹੈ।
ਠੀਕ ਆ ਜੀ। ਲੈ ਚੱਲੋ ਵੀਰ। ਸੀਲ ਸਲੱਗ ਕਰਮ ਵਾਲੀ ਪੂਰੀ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਚੰਗਾ ਜੀ। ਸੂਆ ਦੂਜਾ ਸੂਈ ਆ, 10-12 ਦਿਨ ਬਾਈ 10 ਦਾ ਟਾਈਮ ਹੋ ਗਿਆ ਸੂਈ ਨੂੰ।
ਨਹੀਂ ਨਹੀਂ, ਹਫਤਾ ਇੱਕ ਹੋਇਆ, ਉਹ ਨਾੜੂਆ ਨਾਲ ਹੀ ਹੈ ਬੱਚੇ ਦੇ ਉਹਦੇ।
ਇੱਕ ਹਫਤਾ ਜੀ। ਠੀਕ ਆ ਜੀ। ਇੱਕ ਹਫਤਾ ਇਹਨੂੰ ਹੋਇਆ ਸੂਈ ਨੂੰ, 11 ਤੋਂ 12 ਦੁੱਧ ਮੰਨ ਕੇ ਆ ਜੋ, ਦੁੱਧ ਵੱਧ ਹੀ ਹੋਊਗਾ। ਬਾਕੀ ਕੁਆਲਿਟੀ ਚੰਗੀ ਆ ਬਾਈ ਇਹਦੀ ਪੂਰੀ, ਵਜਨ ਵਜਨ ਵਜੂਦ ਵੀ ਪੂਰਾ ਚੰਗਾ ਜੀ।
ਪੂਰੀ ਐਨ ਜਾਂ ਬਰੀਡ ਵਾਲੀ ਹੈ, ਕੋਈ ਵੱਛੀ ਉਵੇਂ ਨੀ ਗੀ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਲੈਣ ਦੇਣ ਵਾਲਾ ਹੀ ਹੋਊਗਾ, 43,000 ਦੀ ਵੈੜ ਦੇ ਦਾਂਗੇ। ਅੱਜ ਲੈਣ ਦੇਣ ਹੀ ਆ, ਗਰਮੀ ਹੈ ਥੋੜੀ ਜਿਹੀ।
43,000। ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 43,000 ਰੁਪਈਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।